ਅੱਜ ਜੋ ਲੁਧਿਆਣਾ ਬੰਦ ਹੈ, ਤੁਹਾਨੂੰ ਪਤਾ ਹੈ ਕਿ ਛੱਬੀ ਜਨਵਰੀ, ਜਦੋਂ ਕਿ ਇਸ ਦੇਸ਼ ਦੇ ਵਿੱਚ ਛਿਹੱਤਰਵਾਂ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਸੀਗਾ, ਉਸ ਸਮੇਂ ਜਿੱਥੇ ਕਿ ਹਰਮੰਦਰ ਸਾਹਿਬ ਦੇ ਲਾਗੇ ਔਰ ਜਿੱਥੇ ਕਿ ਡੇਢ ਸੌ ਗਜ ਦੇ ਉੱਤੇ ਪੁਲਿਸ ਚੌਂਕੀ ਹੈ, ਉੱਥੇ ਇੱਕ ਵਿਅਕਤੀ ਨੇ ਬਾਬਾ ਸਾਹਿਬ ਦੇ ਸਟੈਚੂ ਤੇ ਚੜ੍ਹ ਕੇ, ਪੌੜੀ ਲਗਾ ਕੇ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਔਰ ਜੋ ਨੀਚੇ ਸੰਵਿਧਾਨ ਸੀਗਾ ਬਣਾਇਆ ਹੋਇਆ, ਉਸ ਤੇ ਉਸਨੇ ਪੈਟਰੋਲ ਪਾ ਕੇ ਅੱਗ ਲਗਾਈ। ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੇ ਨਹੀਂ ਉਹਨੇ ਹਮਲਾ ਕੀਤਾ, ਇਹ ਪੂਰੇ ਦੇਸ਼ ਦੇ ਲੋਕਾਂ ਦੇ ਉੱਤੇ ਹਮਲਾ ਕੀਤਾ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜੋ ਸੰਵਿਧਾਨ ਬਣਾਇਆ ਹੈ, ਉਹ ਪੂਰੇ ਦੇਸ਼ ਦੇ ਲਈ ਬਣਾਇਆ ਹੈ, ਤੋ ਇਸ ਨੂੰ ਕਿਸੇ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪਰ ਇਹ ਪੰਜਾਬ ਸਰਕਾਰ ਇੰਨੀ ਨਿਕੰਮੀ ਸਰਕਾਰ ਹੈ, ਇੰਨੀ ਬੇਵਕੂਫਾਂ ਦੀ ਲੋਕਾਂ ਦੀ ਸਰਕਾਰ ਹੈ, ਜਿਹੜੇ ਕਿ ਦਫ਼ਤਰਾਂ ਵਿੱਚ ਤਾਂ ਫੋਟੋਆਂ ਲਾਈ ਬੈਠੇ ਹਨ, ਮਗਰ ਬਾਬਾ ਸਾਹਿਬ ਦੇ ਸਟੈਚੂ ਦੀ ਜਿਹੜੀ ਸੁਰੱਖਿਆ ਉਹ ਨਹੀਂ ਕਰ ਸਕੇ। ਤਾਂ ਜੇਕਰ ਫਿਰ ਵੀ ਉਸ ਤੇ ਕੋਈ ਸਖਤ ਕਦਮ ਨਾ ਚੱਕਿਆ ਗਿਆ, ਤਾਂ ਅਸੀਂ ਲੋਕ ਮਜਬੂਰ ਹੋ ਕੇ ਪੰਜਾਬ ਵਿਧਾਨ ਸਭਾ ਘੇਰਾਂਗੇ।